ਅੱਜ ਮੈਂ ਬਾਈ ਕਹਿੰਦਾ ਸੁਭਾਅ ਦੀ ਲੱਤੇ ਨਾ ਮਰਵਾ ਦੀ ਕਿਤੇ।
ਨਹੀਂ, ਲੱਤ ਨਹੀਂ ਮਾਰਦੀ ਪਿੱਛੋਂ ਜਿਵੇਂ ਮਰਦੀ ਹੱਥ।
ਹਾਂ, ਉਹ ਠੰਡੀ ਸੀਲ ਆ ਗਈ ਹੈ ਨਾ ਜਮਾ, ਮਹਾ ਕਿਤੇ ਉਹੀ ਨਾ ਕਹਿੰਦਾ ਹੋਵੇ।
ਹਾਂਜੀ ਹਾਂਜੀ, ਜਿਵੇਂ ਮਰਜੀ ਬੈਠੇ ਰਹੋ। ਨਹੀਂ, ਠੰਡੀ ਆਈ ਗਾਂ, ਬਰੀਕ ਗਾਂ ਆ ਗਈ ਦੁੱਧ ਵਾਲੀ।
ਹਾਂ, ਸੁਭਾਅ ਦੀ ਠੰਡੀ ਸੀਲ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਬਾਕੀ ਹਲੇ ਜੇ ਗੱਲ ਕਰ ਲਈਏ ਨਾ, ਚੇਪਾ ਵੀ ਨਹੀਂ ਨਿਕਲਦਾ।
ਹਾਂਜੀ
ਲੈ ਲੈ ਆ ਗੂੰਦ ਆਉਂਦੀ ਹੈ ਹਜੇ ਤਾਂ।
ਹਾਂਜੀ, ਇਹ ਤਾਂ ਗੂੰਦ ਹੀ ਆ ਰਹੀ ਹੈਗੀ।
ਜਿਹੜੇ ਜਾਣਕਾਰ ਭਰਾ ਨੇ ਹਫਤਾ ਤਾਂ ਕਿਧਰੇ ਮੈਂ ਮੰਨ ਲਓ ਵੀ ਪੱਕੇ ਹੀ ਲੈ ਜੂਗੀ ਹਫਤੇ ਦੇ ਗੇੜ ਤੱਕ।
ਹਾਂਜੀ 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 ਹਾਂ ਹੂੰ ਹਾਂਜੀ ਹਾਂਜੀ, ਦੇਖੋ ਜੀ।
ਸਭ ਤੋਂ ਮੇਨ ਗੱਲ ਆ ਥਣ ਦਾ ਸਾਈਜ਼ ਹੁੰਦਾ। ਗਰੀ ਨੇੜੇ ਲਾ ਕੇ ਦਿਖਾ ਦੇ ਓਏ, ਇੱਥੋਂ ਦਿਖਾ ਦੇ ਥਣ ਦਾ ਸਾਈਜ਼। ਚੌਦਾਂ ਕਿਲੋ ਦੁੱਧ ਦਾ ਚਵਾ ਦਾਂਗੇ ਡੰਗ ਤੋਂ ਡੰਗ।
ਹਾਂਜੀ, ਤਿੰਨ ਟਾਈਮ ਚਵਾ ਦਾਂਗੇ।
ਹੁਣ ਮੈਂ ਘਟਾ ਲਾ ਦੋ ਕਿਲੋ, ਪੂਰਾ ਚੌਦਾਂ।
ਨਹੀਂ ਨਹੀਂ, ਜਮੀ ਨਹੀਂ ਜੀ। ਹਾਂ- ਹਾਂਜੀ ਹਾਂਜੀ ਹਾਂਜੀ।
ਪੈਸੇ ਕਿੰਨੇ ਲਵੇਂਗੇ ਚੌਦਾਂ ਕਿਲੋ ਨਾਲ ਪੈਸੇ?
ਹੈ ਪੈਸੇ ਜੀ ਜਾਇਜ਼ ਇਹਦੇ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਕੱਟੂ ਵਾਲੀਆਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਜਾਂਦਾ ਬਾਈ ਕਹਿੰਦਾ ਧਨੌਲਾ ਤੇ ਬਰਨਾਲਾ। ਚਾਰ ਗਾਵਾਂ ਦਿਖਾਵਾਂਗੇ, ਦੋ ਦਿਖਾਵਾਂਗੇ ਬਿਲਕੁਲ ਇੱਕੋ ਨਾਲ ਦੀਆਂ HF ਚ ਪੈਂਦੀਆਂ ਨੇ, ਤੇ ਇੱਕ ਦਿਖਾਵਾਂਗੇ ਕ੍ਰੋਸ ਪੰਚ, ਉਹ ਵੀ ਗੱਭਣ ਹੈ, ਤੇ ਇੱਕ ਤਾਜੀ ਸੂਈ ਆ। ਦੇਖਣ ਨੂੰ ਬਾਡੀ ਤੋਂ ਛੋਟੀ ਲੱਗਦੀ ਆ, ਪਰ ਦੁੱਧ ਜਿਹੜਾ ਬਾਈ ਕਹਿੰਦਾ ਦੋਆਂ ਤਿੰਨਾਂ ਦੀ ਦਿਨਾਂ ਦੀ ਸੂਈ ਕੋਲੇ ਚੌਦਾਂ ਕਿਲੋ ਤਿਆਰੀ ਦਾ, ਦੋ ਟਾਈਮ ਵੀ ਜਖਾ ਦਾਂਗੇ। ਇਹ ਤੁਹਾਡੇ ਦੋ ਸ਼ੌਂਕ ਪੂਰੇ ਕਰ ਦੂ। ਆਪ ਪੈਂਦੀ ਆ ਜਰਸੀ ਵਾਲੇ ਪੱਖ 'ਚ ਤੇ ਨਾਲ ਇਹਦੇ ਹੈਗੀ ਆ HF ਵੱਛੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਸਾਰੀਆਂ ਦਾ ਵੀਡੀਓ 'ਚ ਹੀ ਹੋਊਗਾ। ਹੋਰ ਚੋਬਰਾ ਕਿਵੇਂ ਆ?
ਹੋਰ ਠੀਕ ਠਾਕ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਕੰਮ ਵਧੀਆ ਜੀ।
ਕਿਵੇਂ ਚੱਲਦਾ ਕੰਮ ਫਿਰ? ਆ ਕੰਮ ਬਾਈ ਕਹਿੰਦਾ ਚੱਲਦਾ ਲੋਟ। ਕਿਹੜੇ ਪਾਸੇ ਸ਼ੁਰੂ ਕਰ ਦਈਏ?
ਇੱਥੋਂ ਕਰ ਦਿਓ ਜੀ।
ਇੱਥੋਂ ਤੋਰ ਖੋਲ ਕੇ ਫਿਰ।
ਹਾਂਜੀ,
ਕਿਹੜਾ ਸੂਆ ਇਹਦਾ? ਕਿਹੜਾ ਸੂਆ ਇਹਦਾ ਬਾਈ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂੰਦੀ ਆ। ਤੇ ਦਿਨ ਕਿੰਨੇ ਕ ਕੱਢ ਦੂਗੀ ਇਹ?
ਦਿਨ ਇੱਕ ਹਫ਼ਤਾ ਸੂਣ ਚ ਪਿਆ ਜੀ।
ਇੱਕ ਹਫਤਾ।
ਹਾਂ ਜੀ, ਦੁੱਧ ਵਾਲੀ ਗਾਂ ਜੀ, ਬਰੀਕ HF.
ਹਾਂ, ਤੇ ਆ ਗਈ ਸੱਜਣੋ ਪ੍ਰਿੰਟ Wise, ਤੇ ਬਾਕੀ ਫੇਸ ਤੋਂ ਵੀ ਦੱਸਦੀ ਆ ਵੀ ਉਮਰ ਇਹਦੀ ਬਿਲਕੁਲ ਛੋਟੀ ਆ।
ਹਾਂਜੀ,
ਤੇ ਬਲ ਢਿੱਲਾਂ ਉਹੀ ਗੱਲ ਆ ਵੀ
ਹਫ਼ਤੇ ਨੂੰ ਵਧੀਆ ਤਿਆਰ ਹੋਣੀ ਹੈ।
ਐ ਐ ਦੀ ਕਮਾਲ ਹੈ। ਥਣ ਦਾ ਸਾਈਜ਼ ਆ ਜਿਹੜਾ ਉਹ ਬਾ ਕਮਾਲ ਖਰੀਦਿਆ ਇਹ ਚੋਬਰ ਨੇ।
ਹਾਂਜੀ
ਸਾਰੀਆਂ ਗਾਵਾਂ ਦੇ ਦਿਖਾਊਂਗਾ। ਮੁੱਠੀ ਵਾਲਾ ਥਣ ਹੈ ਤੇ ਮੱਝਾਂ ਝੋਟੀਆਂ ਨਾਲ ਦਾ ਥਣ ਆ ਗਿਆ।
ਹਾਂਜੀ ਹਾਂਜੀ
ਜਿਵੇਂ ਮਰਜ਼ੀ ਨੂੰ, ਚਾਹੇ ਬੱਚਾ ਚੋਵੇ, ਬੁੜੀ ਚੋਵੇ, ਸੁਭਾਅ ਦੀ ਠੰਡੀ ਸੀਲ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ। ਆ ਲੈ ਚੱਲ, ਲੈ ਚੱਲ ਇਧਰਲੇ ਬੰਨੋਂ ਘੁਮਾ ਕੇ ਐ ਨੂੰ ਲੈ ਚੱਲ।
ਹਾਂਜੀ
ਥਣ ਦਾ ਸਾਈਜ਼ ਬਹੁਤ ਸੋਹਣਾ ਹੈ। ਦਿਨ ਬਾਈ ਨੇ ਜਿਵੇਂ ਦੱਸਿਆ ਵੀ ਘੱਟੋ ਘੱਟ ਹਫ਼ਤੇ ਡੇਢ ਗੇੜ ਕੱਢ ਦੂਗੀ।
ਹਾਂਜੀ, ਇੱਕ ਹਫ਼ਤੇ ਨੂੰ ਵਧੀਆ ਤਿਆਰ ਹੋ ਜੂਗੀ, ਤੁਰਿਆ ਨਹੀਂ ਜਾਣਾ ਗਾਂ ਤੋਂ।
ਇਹ ਥੋੜਾ ਜਿਹਾ ਗਾਂਹ ਨੂੰ ਕਰਕੇ ਇੱਥੇ ਰੋਕ ਲਾ, ਥੋੜਾ ਗਾਂਹ ਕਰਕੇ ਇੱਥੇ ਇੱਥੇ ਰੋਕ ਲਾ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਫੁੱਲ ਆਈ, ਥਣਾ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਓ।
ਹਾਂ, ਇੱਥੋਂ ਇੱਥੋਂ ਦਿਖਾ ਕੇ ਰੀ। ਅੱਜ ਮੈਂ ਬਾਈ ਕਹਿੰਦਾ ਸੁਭਾਅ ਦੀ ਲੱਤੇ ਨਾ ਮਰਵਾ ਦੀ ਕਿਤੇ।
ਨਹੀਂ, ਲੱਤ ਨਹੀਂ ਮਾਰਦੀ ਪਿੱਛੋਂ ਜਿਵੇਂ ਮਰਜ਼ੀ ਹੱਥ।
ਹਾਂ, ਉਹ ਠੰਡੀ ਸੀਲ ਆ ਗਈ ਹੈ ਨਾ ਜਮਾ, ਮਹਾ ਕਿਤੇ ਉਹੀ ਨਾ ਕਹਿੰਦਾ ਹੋਵੇ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬੈਠੇ ਰਹੋ। ਨਹੀਂ, ਠੰਡੀ ਆਈ ਗਾਂ, ਬਰੀਕ ਗਾਂ ਆ ਗਈ ਦੁੱਧ ਵਾਲੀ।
ਹਾਂ, ਸੁਭਾਅ ਦੀ ਠੰਡੀ ਸੀਲ ਹੈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਬਾਕੀ ਹਲੇ ਜੇ ਗੱਲ ਕਰ ਲਈਏ ਨਾ, ਚੇਪਾ ਵੀ ਨਹੀਂ ਨਿਕਲਦਾ।
ਹਾਂਜੀ
ਲੈ ਲੈ ਆ ਗੂੰਦ ਆਉਂਦੀ ਹੈ ਹਜੇ ਤਾਂ।
ਹਾਂਜੀ, ਇਹ ਤਾਂ ਗੂੰਦ ਹੀ ਆ ਰਹੀ ਹੈਗੀ।
ਜਿਹੜੇ ਜਾਣਕਾਰ ਭਰਾ ਨੇ ਹਫਤਾ ਤਾਂ ਕਿਧਰੇ ਮੈਂ ਮੰਨ ਲਓ ਵੀ ਪੱਕੇ ਹੀ ਲੈ ਜੂਗੀ ਹਫਤੇ ਡੇਢ ਗੇੜ ਤੱਕ।
ਹਾਂਜੀ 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 ਹਾਂਜੀ, ਹਫ਼ਤੇ ਨੂੰ ਵਧੀਆ ਤਿਆਰ ਹੋ ਜੂਗੀ ਗਾਂ, ਅੱਜ ਹੀ ਦੱਸਦੀ ਹੈਗੀ।
ਤਿਆਰੀ ਬਹੁਤ ਸੋਹਣੀ ਕਰੂਗੀ। ਠੀਕ ਹੈ ਗੱਲ। ਹਾਂ, ਤਿਆਰੀ ਸੋਹਣੀ ਕਰੂ ਤੇ ਆਰਡਰ ਦੀ ਜਿਹੜੀ ਸ਼ੇਪ ਆ ਨਾ, ਸ਼ੇਪ ਸੋਹਣੀ ਰੱਖੂਗੀ।
ਹਫ਼ਤੇ ਨੂੰ ਤਾਂ ਪੂਰਾ ਵਧੀਆ ਤਿਆਰ। ਦੁੱਧ ਜਿਹੜਾ ਬਾਈ ਲੈ ਗਿਆ ਯਾਦ ਕਰੂਗਾ ਜੀ ਵੀ ਦੁੱਧ ਵਾਲੀ ਗਾਂ ਗਈ।
ਜਿਵੇਂ ਆਹ ਚੀਜ਼ਾਂ ਨੇ ਬਾਈ ਨੇ ਦੱਸਿਆ। ਸਭ ਤੋਂ ਮੇਨ ਗੱਲ ਆ ਥਣ ਦਾ ਸਾਈਜ਼ ਹੁੰਦਾ।
ਹੂੰ ਹਾਂਜੀ ਹਾਂਜੀ, ਦੇਖੋ ਜੀ।
ਗਰੀ ਨੇੜੇ ਲਾ ਕੇ ਦਿਖਾ ਦੇ ਓਏ, ਇੱਥੋਂ ਦਿਖਾ ਦੇ ਥਣ ਦਾ ਸਾਈਜ਼।
ਤੇ ਸੁਭਾਅ ਆ ਗਿਆ ਜਿਵੇਂ ਉਹੀ ਗੱਲ ਆ ਵੀ ਜੇ ਜਵਾਕ ਨੰਗੀ ਜਾਣ ਲੈ ਬੰਦੇ ਚੁੱਪ ਰਹਿ ਗਏ।
ਜਮੀ ਠੰਡੀ ਹੈ ਜੀ ਕੋਈ। ਹਾਂਜੀ।
ਕੀ ਰਿਕਾਰਡ ਆ ਦੱਸਿਆ ਦੁੱਧ ਦਾ?
ਹੈ ਇਹਨੇ ਛੱਬੀ ਕਿਲੋ ਦਿੱਤਾ ਦੀ ਪਹਿਲੇ ਸੂਏ ਜੀ।
ਕੀ ਰਿਕਾਰਡ ਆ ਦੁੱਧ ਦਾ? ਛੱਬੀ ਕਿਲੋ।
ਹਾਂਜੀ, ਹੁਣ ਹਫ਼ਤੇ ਨੂੰ ਇਹਨੇ ਵਧੀਆ ਤਿਆਰ ਹੋ ਜਾਣਾ, ਦੁੱਧ ਸਤਾਈ ਅਠਾਈ ਲੀਟਰ ਦੇ ਦੂਗੀ।
ਠੀਕ ਹੈ। ਚਲੋ ਜਿਹੀ ਜੀ ਗਰਮੀ ਆ, ਜੇ ਐਤਕੀ ਵੀ ਪੱਚੀ ਦਿੰਦੀ ਆ ਬਹੁਤ ਆ, ਇਹਦੇ ਵਿੱਤ ਦੇ ਹਿਸਾਬ ਨਾਲ ਜੇ ਪੱਚੀ ਕਿਲੋ ਪਾਉਂਦੀ ਆ।
ਹਾਂਜੀ ਹਾਂਜੀ, ਗਾਂ ਬਰੀਕ ਬਰੀਕ ਗਾਂ ਜੀ, ਬਰੀਕੀ ਚ ਆਈ, ਦੁੱਧ ਵਾਲੀ ਗਾਂ।
ਠੀਕ ਆ ਗੱਲ। ਤੇ ਇੱਥੋਂ ਕਹਿ ਫੇਸ ਕੁਆਲਿਟੀ ਦੇ ਮਾਰਦੀ ਕੈਮਰਾ, ਫੇਸ ਵਾਲੇ ਪੱਖ ਤੋਂ ਵੀ ਬੱਚੀ ਬਿਲਕੁਲ ਨਵੇਂ ਹਾਣ 'ਚ ਹੀ ਆ ਗਈ, ਜਾਤ ਨਸਲ ਵੀ ਚੰਗੀ ਆ।
ਹਾਂਜੀ, ਦੇਖੋ ਜੀ, ਕੰਨ ਕੁੰਨ ਪੂਰਾ ਵਧੀਆ।
ਲੈ ਬੰਦੇ ਕਮਾ ਕੇ ਇੱਥੋਂ ਬਈ।
ਹਾਂਜੀ ਦੇਖ।
ਸੂਆ ਸੂੰਦੀ ਆ ਦੂਜਾ, ਇੱਕ ਹਫਤਾ ਇਹਦਾ ਪੈਂਡਿੰਗ ਹੈ। ਬਾਕੀ ਥਣ ਦੇ ਸਾਈਜ਼ ਤੋਂ ਲਾ ਕੇ ਬਾਡੀ ਤੋਂ ਲਾ ਕੇ ਹਰੇਕ ਪੱਖ ਤੋਂ ਆਪਾਂ ਕਹਿ ਸਕਦੇ ਹਾਂ ਵੀ ਬੱਚੀ ਚੰਗੀ ਆ।
ਹਾਂਜੀ ਹਾਂਜੀ
ਬਾਕੀ ਹਰੇਕ ਵੀਡੀਓ 'ਚ ਇੱਕ ਗੱਲ ਕਹਿਣਾ ਹੁੰਦਾ ਵੀ ਵਪਾਰੀ ਵੀਰ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ, ਤੇ ਤੁਹਾਡਾ ਫਰਜ਼ ਹੁੰਦਾ ਬਾਈ ਤੁਸੀਂ ਚੀਜ਼ ਆਪਦੀ ਸਮਝ ਨਾਲ ਲੈਣੀ ਹੁੰਦੀ ਆ। ਮੇਰੇ ਘਰੇ ਬਾਈ ਇਹ ਪੱਚੀ ਦੇਊ ਕਿ ਮੇਰੇ ਘਰੇ ਇਹ ਵੀਹ ਦੇਊ ਜਾਂ ਮੇਰੇ ਘਰੇ ਇਹ ਤੀਹ ਦੇਊਗੀ।
ਹਾਂਜੀ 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 ਹਾਂਜੀ।
ਇਹ ਆ ਗਈ ਇੱਕ ਨੰਬਰ ਵਾਲੀ ਬੱਚੀ। ਦੇ ਪੈਸੇ ਕਿੰਨੇ ਲਵਾਂਗੇ ਬਾਈ?
ਹੈ ਮੁੱਲ ਆਪਾਂ ਜਾਇਜ਼ ਹੀ ਕਰਾਂਗੇ ਜੀ, ਪਝੱਤਰ ਹਜ਼ਾਰ ਰੁਪਏ ਰੇਟ ਆ ਜੀ ਇਹਦਾ।
ਪੈਸੇ ਪਚੱਤਰ ਰੇਟ ਆ, ਮਾਫੀ ਹੋ ਜਾਊ, ਮਾਫੀ ਹੋ ਜੂ ਹੈ ਜੇ ਜੋੜਾ ਲੈਣਾ ਅਗਲੇ ਸੱਜਣ ਨੇ।
ਹਾਂਜੀ, ਮੁੱਲ ਹੈ ਥੋੜ੍ਹਾ ਬਹੁਤਾ ਕਰ ਦਾਂਗੇ ਜੀ, ਜੇ ਉਹ ਪਹੁੰਚ ਕਰ ਦਾਂਗੇ ਜੀ, ਫ੍ਰੀ ਕਰ ਦਾਂਗੇ ਪਹੁੰਚ।
ਪਹੁੰਚਦਾ ਨਹੀਂ ਪਤਾ ਅਗਲਾ ਦੱਸੋ ਲਾਹੌਰ ਮੰਗਾ ਲਏ,
ਨਹੀਂ ਲਾਹੌਰ ਸੌ ਕਿਲੋਮੀਟਰ ਤੱਕ ਪਹੁੰਚ ਕਰ।
ਜਾਣ ਆਉਣ ਦੋ ਸੌ ਹੋ ਗਿਆ ਆ, ਸੌ ਮੀਲ ਤੱਕ ਪਹੁੰਚ ਹੋ ਜੂ।
ਹਾਂਜੀ ਹਾਂਜੀ, ਜੇ ਜੋੜਾ ਲਊ ਬਾਈ।
ਬਾਕੀ ਹਾਂ ਜੇ ਬਾਕੀ ਬਾਈ ਨਾਲ ਕਰ ਲਿਓ ਗੱਲਬਾਤ, ਜਿੰਨੇ ਤੁਹਾਡਾ ਸੌਦਾ ਭਿੜੂਗਾ ਹਨਾ, ਉਹ ਨੰਬਰ ਤੇ ਕਰ ਲਿਓ ਗੱਲ।
ਹਾਂਜੀ ਹਾਂਜੀ ਹਾਂਜੀ, ਗਾਂ ਦਾ ਪਚਾਸੀ ਹਜ਼ਾਰ ਰੁਪਏ ਵਾਲੀ ਗਾਂ ਆਈ, ਆਪਾਂ ਨੇ ਰੇਟ ਜਾਇਜ਼ ਹੀ ਕਰੇ ਨੇ, ਬਾਕੀ ਮਾਨ ਤਾਨ ਕਰ ਦਾਂਗੇ ਜੇ ਅਗਲਾ ਜੋੜਾ ਲਊਗਾ ਜੀ।
ਠੀਕ ਹੈ ਗੱਲ, ਠੀਕ ਹੈ ਠੀਕ ਹੈ, ਬੰਦ ਦੇ ਬਾਈ।
ਹਾਂਜੀ
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਦੋ ਨੰਬਰ ਵਾਲੀ, ਬਿਲਕੁਲ ਇੱਕੋ ਜਿਹੀਆਂ ਨੇ। ਤੋਰ ਦੇ ਬਾਈ ਖੋਲ ਕੇ ਇਹਨੂੰ ਵੀ।
ਹਾਂਜੀ,
ਇਹਦਾ ਸੂਆ ਕਿਹੜਾ?
ਇਹ ਵੀ ਦੂਜਾ ਸੂਆ ਜੀ।
ਸੂਆ ਇਹਦਾ ਵੀ ਬਾਈ ਕਹਿੰਦਾ ਦੂਜਾ। ਤੇ ਇਹਦਾ ਕੀ ਰਿਕਾਰਡ ਆ?
ਹਾਂਜੀ। ਹੈ ਇਹਨੇ ਚੌਵੀ ਕਿਲੋ ਦਿੱਤਾ ਸੀਗਾ ਜੀ ਪਹਿਲੇ ਸੂਏ।
ਇਹਦਾ ਕੀ ਰਿਕਾਰਡ ਆ ਪਹਿਲਣ ਦਾ? ਚੌਵੀ ਕਿਲੋ। ਤੇ ਇੱਥੋਂ ਕਹਿ ਫੇਸ ਤੇ ਮਾਰ ਦੇ।
ਹਾਂਜੀ, ਇੱਕੋ ਫਾਰਮ ਚੋਂ ਲਈਆਂ ਨੇ ਜੀ ਆਪਾਂ ਨੇ।
ਠੀਕ ਹੈ ਗੱਲ।
ਹਾਂਜੀ
ਇੱਕੋ ਸੱਜਣ ਤੋਂ ਬਾਈ ਕਹਿੰਦਾ ਇਹ ਲਈਆਂ ਨੇ। ਤੇ ਆ ਗਈ ਇਹ ਵੀ ਪ੍ਰਿੰਟ ਵਾਲੀ, ਥਣ ਦਾ ਸਾਈਜ਼ ਇਹ ਵੀ ਬਹੁਤ ਸੋਹਣਾ ਰੱਖਦੀ ਆ, ਤੇ ਆਰਡਰ ਦੀ ਸ਼ੇਪ ਹੈ ਜਿਹੜੀ ਆਪਾਂ ਕਹਿ ਸਕਦੇ ਆ ਵੀ ਨਾਲ ਲੱਗਵਾਂ ਆਰਡਰ ਆ।
ਹਾਂਜੀ ਹਾਂਜੀ ਹਾਂਜੀ,
ਆ ਲੈ ਚੱਲ ਇੱਥੇ ਜੇ ਰੋਕ ਲਈ ਆ ਕੇ, ਇੱਥੋਂ ਗਹਿਰੀ ਨੇੜੇ ਲਾ ਕੇ ਥਣ ਦਾ ਸਾਈਜ਼ ਵਗੈਰਾ ਸਾਰਾ ਸਿਸਟਮ ਦਿਖਾ ਦੀ।
ਠੰਡੀ ਹੈ ਇਹ ਵੀ, ਕੋਈ ਐ ਨਹੀਂ ਹੈਗਾ ਜੀ, ਥਣਾਂ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਵੇ।
ਇੱਥੇ ਰੋਕ ਲੈ। ਸੁਭਾਅ ਦੀ ਬਾਈ ਕਹਿੰਦਾ ਇਹ ਵੀ ਠੰਡੀ ਸੀ ਲੱਗ ਗਈ ਨਾ, ਗੱਲ ਪੱਕੀ ਆ।
ਹਾਂਜੀ ਹਾਂਜੀ
ਸੁਭਾਅ ਦੀ ਗਹਿਰੀ ਇਹ ਵੀ ਠੰਡੀ ਆ ਓਏ, ਇਹ ਵੀ ਹਲੇ ਚੇਪੇ ਵਾਲਾ ਸਿਸਟਮ ਹੀ ਹੈ, ਦਿਨ ਇਹ ਵੀ ਕਈ ਕੱਢੂਗੀ।
ਹਾਂਜੀ, ਚੇਪਾ ਮਾਰਦੀ ਹੈ ਜੀ, ਗੂੰਦ ਹੀ ਮਾਰਦੀ ਹੈ ਇਹ ਤਾਂ ਜੀ।
ਇੱਥੋਂ ਆਈ ਕਮਾ ਲੈ ਕਿੱਲੇ ਦੇ ਉੱਤੋਂ ਦੀ।
ਹਫਤਾ ਲੈਂਦੀ ਹੈ ਇਹ ਵੀ, ਹਫਤਾ ਲੈਂਦੀ ਹੈ।
ਇੱਕ ਹਫਤਾ ਇਹ ਵੀ ਬਾਈ ਕਹਿੰਦਾ ਲੈਂਦੀ ਆ।
ਹਾਂਜੀ, ਇਕੱਠੀਆਂ ਹੀ ਸੂਣਗੀਆਂ ਦੋਏ।
ਤੇ ਜੋੜਾ ਸੂਗਾ ਇਕੱਠੇ ਹੀ ਇਹ, ਜੇ ਕਿਸੇ ਭਰਾ ਨੇ ਇਕੱਠੀਆਂ ਲੈਣੀਆਂ ਤਾਂ ਇਕੱਠੀਆਂ ਵਾਲਾ ਵੀ ਬਾਈ ਨਾਲ ਕਰ ਲਿਓ ਸੰਪਰਕ।
ਹਾਂਜੀ ਹਾਂਜੀ, ਸੀਮਨ ਇਹਨਾਂ ਨੇ ਡੈਨਮਾਰਕ ਦਾ ਸੀਮਨ ਭਰਿਆ ਹੋਇਆ ਜੀ, ਉਹਦੇ ਏ ਬੀ ਐਸ ਦਾ ਭਰਿਆ ਜੀ।
ਠੀਕ ਹੈ ਗੱਲ, ਲੈ ਚੱਲ ਇਹਨੂੰ। ਉਹਦੇ ਵੀ ਇਸ ਦਾ ਇੱਕ ਨੰਬਰ ਵਾਲੀ ਦੀ ਆ।
ਹਾਂਜੀ, ਫਾਰਮ ਚੋਂ ਲਈ।
ਬਾਕੀ ਸੀਮਨ ਦੀ ਡਿਟੇਲ ਆ ਜਿਹੜੀ ਉਹ ਬਾਈ ਤੋਂ ਤੁਸੀਂ ਪਰਸਨਲ ਤੌਰ ਤੇ ਨੰਬਰ ਵੀ ਦੱਸ ਦੂਗਾ ਵੀ ਕਿਹੜਾ ਨੰਬਰ ਇਹਨਾਂ ਦੇ ਲੱਗਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬੰਨ ਦੇ ਬਾਈ ਕਮਾ ਕੇ ਇੱਥੋਂ। ਇੱਕ ਹਫਤਾ ਇਹਦਾ ਵੀ ਪੈਂਡਿੰਗ ਆ। ਦੁੱਧ ਬੱਛੀ ਇਹ ਵੀ ਬਾਈ ਕਹਿੰਦਾ ਚੰਗਾ ਪਾਊ, ਚੰਗੇ ਰਿਕਾਰਡ ਦੀ ਆ। ਇਹਦੇ ਬਾਈ ਕਿੰਨੇ ਪੈਸੇ ਲਵਾਂਗੇ ਆਪਾਂ?
ਹੈ ਇਹਦਾ ਮੁੱਲ ਬਹੱਤਰ ਹਜ਼ਾਰ ਰੁਪਈਆ ਜੀ।
ਇਹਦੇ ਪੈਸੇ ਕਿੰਨੇ ਲਵਾਂਗੇ? ਇਹਦਾ ਮੁੱਲ ਬਾਈ ਕਹਿੰਦਾ ਬਹੱਤਰ ਹਜ਼ਾਰ ਆ। ਤੇ ਲੈ ਚੱਲ ਇਹਨੂੰ।
ਹਾਂਜੀ, ਰੇਟ ਆਪਣੇ ਜਾਇਜ਼ ਹੀ ਮੰਗੇ ਨੇ, ਕੋਈ ਐ ਨਹੀਂ ਹੈਗਾ ਵੀ ਜ਼ਿਆਦਾ।
ਤੇ ਇਹ ਇੱਥੋਂ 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 ਗਹਿਰੀ ਆਰਡਰ ਦਿਖਾ ਦੀ ਬਾਈ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਤੇ ਬਾਕੀ ਜਿਵੇਂ ਵਪਾਰੀ ਕਹਿੰਦੇ ਹੁੰਦੇ ਆ ਵੀ ਆਹ ਮਾਸ ਜਿਹਾ ਖਿੱਚ ਕੇ ਵੀ ਇਹ ਇੰਨੀ ਬਣਨਾ ਇਹਨੇ।
ਜਿਵੇਂ ਮਰਜ਼ੀ ਥੱਲੇ ਬੈਠੇ ਰਹੋ ਜੀ। ਹਫ਼ਤੇ ਨੂੰ ਤਾਂ ਜੀ ਇਹ ਤੋਂ ਤੁਰਿਆ ਨਹੀਂ ਜਾਣਾ ਗਾ, ਬਹੁਤ ਤਿਆਰ ਹੋ ਜਾਣੀ।
ਇਹਦਾ ਲੈਣਾ ਬਾਈ ਕਹਿੰਦਾ ਬਹੱਤਰ। ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਕੈਮਰਾ। ਥਣ ਤਾਂ ਮੈਂ ਕਹਿੰਦਾ ਪਤੰਦਰ ਘਰੇ ਸਲਾਹ ਕਰਕੇ ਗਿਆ ਸੀ ਵੀ ਮੋਟਾ ਹੀ ਲੈ ਕੇ ਆਉਣਾ, ਮੁੱਠੀ ਵਾਲਾ।
ਹਾਂਜੀ ਹਾਂਜੀ ਹਾਂਜੀ
ਤੋਰ ਖੋਲ ਕੇ ਇਹਨੂੰ ਵੀ।
ਮੱਝਾਂ ਵਾਂਗੂ ਚਵਾਈ ਕਰਨ ਵਾਲੀ।
ਇਹ ਵੀ ਠੰਡੀ ਆ ਸੁਭਾਅ ਦੀ, ਗਰਮ ਤਾਂ ਨਹੀਂ?
ਹਾਂਜੀ ਹਾਂਜੀ ਇਹ ਵੀ ਠੰਡੀ ਹੈ, ਇਹ ਵੀ ਠੰਡੀ ਪੂਰੀ ਹੈ।
ਮੈਂ ਕਿਹਾ ਕ੍ਰੋਸ ਦੇ ਵਿੱਚ ਕਈ ਵਾਰੀ ਗਰਮ ਹੁੰਦੀ ਹੈਗਾ।
ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਜੀ, ਠੰਡੀ ਹੈ ਪੂਰੀ।
ਤੋਰ ਖੋਲ ਕੇ ਫਿਰ।
ਹਾਂਜੀ
ਆਰਡਰ ਇਹ ਵੀ ਬਹੁਤ ਐ ਸਮਝ ਲਓ ਵੀ ਚੰਗੇ ਸਾਈਜ਼ ਦਾ ਆਰਡਰ ਬਣਾਊਗੀ
ਹਾਂਜੀ ਗਰਮੀਆਂ ਚੱਲਣ ਵਾਲੀ ਚੀਜ਼ ਆ ਜੀ ਇਹ ਤਾਂ।
ਤੇ ਗਰਮੀਆਂ ਚੱਲਣ ਵਾਲੀ ਆਈਟਮ ਆ। ਥਣ ਇਹਦਾ ਸਾਰੀਆਂ ਨਾਲੋਂ ਆਪਾਂ ਕਹਿ ਸਕਦੇ ਹਾਂ ਵੀ ਸਾਰੀਆਂ ਨਾਲੋਂ ਉੱਚ ਕੁਆਲਿਟੀ ਦਾ ਥਣ ਲੱਗਿਆ ਇਹਨੂੰ।
ਹਾਂਜੀ ਹਾਂਜੀ ਸੂਆ ਇਹ ਪਹਿਲੀ ਹੈ ਜੀ, ਪਹਿਲੇ।
ਪਹਿਲਾ ਸੂਆ, ਥਣ ਦੇ ਹਿਸਾਬ ਨਾਲ ਦੂਜਾ ਲੱਗਦੀ ਆ।
ਹਾਂਜੀ। ਨਹੀਂ, ਉਹ ਦੇਖ ਹੁਣ ਲੱਗਦੀ ਹੈ ਵੀ ਥਣ ਵੱਡੇ ਨੇ।
ਠੀਕ ਹੈ, ਆ ਥਣ ਦੇ ਹਿਸਾਬ ਨਾਲ ਮੈਨੂੰ ਲੱਗੀ ਦੂਜਾ, ਪਰ ਬਾਈ ਕਹਿੰਦਾ ਸੂਆ ਪਹਿਲਾ, ਚਾਰ ਦੰਦ।
ਹਾਂਜੀ। ਨਹੀਂ, ਪਹਿਲਾ ਸੂਆ ਜੀ, ਦੰਦੋਂ ਚਾਰ ਦੰਦ ਆ ਜੀ। ਹਾਂਜੀ ਹਾਂਜੀ ਚੈੱਕ ਕਰਕੇ ਲਏ ਬਾਈ।
ਘੁਮਾ ਕੇ ਨਾ ਇਹਨੂੰ ਇਹਨੂੰ ਹੋਰ ਵੱਡੀ ਬਹੁਤ ਆ ਹਨਾ। ਕੱਦ ਵਿੱਡ ਵੀ ਚੰਗਾ ਆ ਗਿਆ ਤੇ ਬਾਡੀ ਵੀ ਚੰਗੀ ਆ ਗਈ, ਮਜ਼ਬੂਤ ਢਾਂਚੇ ਦੀ ਆ ਗਈ।
ਹਾਂਜੀ।
ਦੁੱਧ ਇਹ ਪਾਊਗੀ ਸੱਜਣੋ, ਮੱਝਾਂ ਨਾਲ ਦਾ ਦੁੱਧ ਹੀ ਪਾ ਦੂਗੀ, ਜਿਵੇਂ ਆਪਾਂ ਕਹਿ ਸਕਦੇ ਵੀ ਮੱਝਾਂ ਦਾ ਦੁੱਧ ਹੁੰਦਾ ਆ। ਲੈ ਚੱਲ ਬਾਈ ਉਧਰ ਨੂੰ। ਬਾਡੀ ਦੀ ਵੀ ਫੁੱਲ ਚੌੜੀ ਆ, ਥਣ ਦਾ ਸਾਈਜ਼ ਤਾਂ ਬਾ ਕਮਾਲ। ਜਿਹੜਾ ਆਰਡਰ ਹੈ, ਆਰਡਰ ਵੀ ਵੱਛੀ ਫਾਸਮਾ ਬਣਾਊਗੀ, ਬਣਾਊਗੀ ਬਹੁਤ ਸੋਹਣਾ ਆਰਡਰ। ਬੰਦੇ ਬਾਈ ਘੁਮਾ ਕੇ ਇੱਥੋਂ ਇਹਨੂੰ। ਥਣ ਤਾਂ ਐ ਸਮਝ ਲਓ ਵੀ ਸਾਰੀਆਂ ਨੂੰ ਇਹ ਮਾਤ ਪਾਉਂਦਾ, ਜਿੰਨੀਆਂ ਕੁ ਗਾਵਾਂ ਬਾਈ ਦੇ ਘਰੋਂ ਦੋ ਦਿਖਾਈਆਂ, ਤਿੰਨ ਨੰਬਰ ਵਾਲੀ ਹੈ। ਥਣ ਦਾ ਸਾਈਜ਼ ਤਾਂ ਇਹਦਾ ਸੱਜਣੋਂ ਬਾ ਕਮਾਲ ਹੀ ਹੈ। ਤੇ ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਠੰਡੀ ਸੀ। ਇਧਰੋਂ ਦਿਖਾ ਦੀ ਇਹਦੀ ਆਰਡਰ।
ਠੰਡੀ ਆ ਪੂਰੀ, ਕੋਈ ਐ ਨਹੀਂ ਹੈਗਾ ਵੀ ਲੱਤ ਸੜਨ।
ਹਾਂ, ਇੱਥੋਂ ਬਣੂਗੀ ਚੰਗੀ ਅਜੇ।
ਹਾਂਜੀ ਹਾਂਜੀ
ਮੈਂ ਜ਼ਿਆਦਾ ਪਰੇਸ਼ਾਨ ਨਾ ਕਰ, ਇੱਥੋਂ ਇੱਥੋਂ ਦਿਖਾ ਦੇ ਆਰਡਰ ਕਰੀ।
ਹਾਂਜੀ ਹਾਂਜੀ
ਇੱਥੋਂ ਬਲ ਢਿੱਲਾਂ ਬਹੁਤ ਪਈਆਂ ਨੇ, ਆਰਡਰ ਸੋਹਣਾ ਬਣਾਊਗੀ ਜੇ ਗੱਲ ਕਰ ਲਈਏ, ਜਿੱਦਾਂ ਆਪਾਂ ਕਹਿ ਲਈਏ ਇੱਥੋਂ ਐਨ ਬਣਾਊ ਫਾਸਮਾ। ਦੁੱਧ ਵੀ ਚੰਗਾ ਪਾ ਦੂ ਤੇ ਪਾਊ ਵੀ ਮੱਝਾਂ ਵਰਗਾ।
ਹਾਂਜੀ ਹਾਂਜੀ ਮੈਂ ਗਾੜਾ ਦੁੱਧ ਹੋਊਗਾ ਜੀ।
ਇਹਦੇ ਪੈਸੇ ਕਿੰਨੇ ਲਵੇਂਗਾ?
ਹੈ ਪੈਸੇ
ਇਹਦੇ ਵੱਧ ਨਾ ਮੰਗ ਲਈ, ਹੁਣ ਮੈਂ ਜ਼ਿਆਦਾ ਕਹਿਤਾ ਵੀ ਥਣ ਜ਼ਿਆਦਾ ਹੈ।
ਅਠਾਹਠ ਹਜ਼ਾਰ ਰੁਪਏ ਦੇ ਦਾਂਗੇ ਜੀ, ਅਠਾਹਠ ਹਜ਼ਾਰ।
ਅਠਾਹਠ ਦੀ, ਪੈਂਟ ਪੂੰਟ ਦੀ ਦੇ ਦੇਂਗਾ ਮੌਕੇ ਤੇ?
ਹਾਂਜੀ ਵੀਰੇ। ਹੈ ਜੀ, ਬਾਕੀ ਹੋ ਜੂਗਾ ਜੀ ਥੋੜ੍ਹਾ ਬਹੁਤਾ ਮੁੱਲ ਅਸੀਂ ਆਪਾਂ ਨੇ ਕਰੇ ਨਹੀਂ ਹੈਗੇ ਜੀ ਮੁੱਲ ਉਹ ਕਰੇ।
ਹਾਂ ਠੀਕ ਹੈ ਗੱਲ ਆ, ਮੌਕੇ ਤੇ ਕਰ ਦਾਂਗੇ। ਚੋਬਰ ਕਹਿੰਦਾ ਮਾਨਤਾ ਨਹੀਂ ਜੀ ਗੱਲ ਨਹੀਂ। ਇਹ ਆ ਗਈ ਤਿੰਨ ਨੰਬਰ ਤੇ, ਤੇ ਹੁਣ ਚਾਰ ਨੰਬਰ ਵਾਲੀ ਦਿਖਾਊਂਗਾ, ਸੂਈ ਸਮਾਰੀ ਚਵਾਈ ਵਾਲੀ, ਚੋਣ ਵਾਲੀ।
ਹਾਂਜੀ
ਇਹਦੀ ਚਵਾਈ ਬਾਈ ਕਹਿੰਦਾ ਆਪਣੇ ਨਾਲ ਗੱਲ ਹੋਈ ਆ ਲੇਟ ਆ, ਕੋਈ ਇਹਦੀ ਚਵਾਈ ਨਹੀਂ ਰੋਕੀ ਹੋਈ, ਚਵਾਈ ਇਹਦੀ ਸਵੇਰ ਦੀ ਹੋਈ ਹੋਈ ਆ।
ਹਾਂ ਜੀ। ਸਵੇਰ ਦੀ ਹੋਈ ਹੋਈ ਹੈ, ਸ਼ਾਮ ਨੂੰ ਕਰਨੀ ਹੈ।
ਤੇ ਨਾਲ ਇਹਦੇ ਆ ਆ ਗਈ ਬੱਛੀ ਐਚ ਐਫ ਦੀ, ਚੰਗੇ ਸੀਮਨ ਦੀ ਆ, ਚੰਗੀ ਕੁਆਲਿਟੀ ਦੀ ਆ।
ਐਚ ਐਫ ਦੀ ਬੱਚੀ ਆ ਜੀ, ਨਾੜੂਆ ਨਾਲ ਆਈ। ਆਹ ਦੇਖੋ, ਨਾੜੂਆ ਨਾਲ ਆਈ, ਦੋ ਦਿਨ ਹੋਏ ਨੇ ਸੂਈ।
ਠੀਕ ਆ ਗੱਲ।
ਹਾਂਜੀ ਹਾਂਜੀ
ਨਾੜੂਆ ਨਾਲ ਹੀ ਆ, ਬਾਈ ਕਹਿੰਦਾ ਦੋਆਂ ਦਿਨਾਂ ਦੀ ਸੂਈ ਆ, ਪੂਰੀ ਐਕਟਿਵ ਬੱਛੀ ਆ।
ਹਾਂਜੀ ਏ ਬੀ ਐਸ ਦੇ ਸੀਮਨ ਦੀ ਬੱਚੀ ਆਈ ਇਹ।
ਇਹਦਾ ਬੱਛੀ ਦਾ ਇਹਦਾ ਸੂਆ ਕਿਹੜਾ ਵਾ?
ਹੈ ਇਹ ਦੂਜੇ ਸੂਏ ਸੂਈ ਆ ਜੀ।
ਆ ਇਹਨੂੰ ਬੰਨ੍ਹ ਦੇ, ਉਹਨੂੰ ਤੋੜ ਦੇ ਖੋਲ ਕੇ।
ਹਾਂਜੀ।
ਸੂਆ ਹੈਗਾ ਦੂਜਾ। ਦੰਦਾਂ 'ਚ ਕਿਵੇਂ ਆ ਇਹ?
ਇਹ ਦੰਦੋਂ ਸਿੱਗੀ ਆ ਜੀ।
ਦੰਦਾਂ 'ਚ ਛੇ ਦੰਦ ਹੈ ਤੇ ਜ਼ਿਆਦਾ ਪੱਖੇ ਦੇ 'ਚ ਜਰਸੀ ਵਾਲਾ, ਥੋੜੀ ਬਹੁਤੀ ਕ੍ਰੋਸ ਹੈ, ਕਿਉਂਕਿ ਕ੍ਰੋਸ ਗਰਮੀ ਦੇ ਵਿੱਚ ਬੈਸਟ ਰਹਿੰਦੀਆਂ ਨੇ। ਗਰਮੀ ਦਾ ਸੀਜ਼ਨ ਆ, ਗਰਮੀ ਦੇ ਵਿੱਚ ਥੋੜੀਆਂ ਕ੍ਰੋਸ ਗਾਵਾਂ ਚੱਲਣਗੀਆਂ। ਸੂਆ ਦੂਜਾ ਆ ਗਿਆ ਤੇ ਦੋਵਾਂ ਦਿਨਾਂ ਦੀ ਸੂਈ ਆ। ਦੁੱਧ ਕਿੰਨਾ ਹਾਜ਼ਰ ਆ ਜਮਾ ਸਹੀ
ਚੌਦਾਂ ਕਿਲੋ ਦੋ ਟਾਈਮ ਚੋ ਕੇ ਦੇ ਦਾਂਗੇ ਜੀ।
ਹੈਗਾ? ਚੌਦਾਂ?
ਹਾਂਜੀ ਹਾਂਜੀ ਨਹੀਂ, ਹੁਣ ਜਮੀ ਨਹੀਂ ਘਟਾ ਸਕਦੇ ਆਪਾਂ ਨੇ, ਸਵੇਰੇ ਚੋਈ ਹੋਈ ਆ ਜੀ।
ਹੁਣ ਤਾਂ ਘਟਾ ਲਾ ਕਿਲੋ ਦੋ ਕਿਲੋ ਹੈ। ਠੀਕ ਹੈ, ਘੁਮਾ ਫਿਰ ਇਹਨੂੰ।
ਹਾਂਜੀ।
ਦੁੱਧ ਬਾਈ ਕਹਿੰਦਾ ਚੌਦਾਂ ਕਿਲੋ ਹੈਗਾ ਤੇ ਡੰਗ ਦੋ ਡੰਗ ਆ, ਉਹ ਬਾਈ ਕਹਿੰਦਾ ਨਾ ਆਪਾਂ ਚਵਾ ਕੇ ਦੇਵਾਂਗੇ, ਤਸੱਲੀ ਕਰਾ ਕੇ ਦੇਵਾਂਗੇ।
ਹਾਂ, ਚੋ ਕੇ ਲਿਆ ਸਕਦਾ ਜੀ। ਹਾਂਜੀ ਹਾਂਜੀ।
ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਪੂਰੀ ਵਧੀਆ ਜੀ।
ਆ ਚਵਾਈ ਦੀ ਆ ਗਈ ਬਾਈ ਕਹਿੰਦਾ ਠੰਡੀ ਸੀਲ, ਤੇ ਸੁਭਾਅ ਦੀ ਆ ਗਈ ਠੰਡੀ।
ਹਾਂ ਜੀ ਗ- ਹਾਂ ਜੀ, ਗੰਨੇ ਵਾਂਗੂ ਨੁੱਚੜਦੀ ਹੈ ਗਾਂ ਜੀ।
ਥੋੜਾ ਤਲਿਆਰੇ ਦਾ ਕਈ ਵਾਰੀ ਪਸ਼ੂ ਆ ਨਾ, ਤਲਿਆਰੇ ਦਾ ਮੰਨ ਜਾਂਦਾ ਜੇ ਗੱਲ ਕਰ ਲੈ।
ਹਾਂਜੀ। ਹਾਂਜੀ ਹਾਂਜੀ।
ਬੰਦੇ ਲਈ ਆ ਕੇ ਕੋਈ ਨਹੀਂ ਜਿਆਦੇ ਪੱਖੇ 'ਚ ਜਰਸੀ ਵਾਲਾ ਆ ਗਿਆ, ਥੋੜੀ ਬਹੁਤੀ ਕ੍ਰਾਸ ਵੀ ਆ ਗਈ।
ਗੇੜਾ ਹੋਰ ਦਵਾ ਦੇ।
ਤੇ ਸੁਭਾਅ ਦੀ ਬਾਈ ਕਹਿੰਦਾ ਠੰਡੀ ਸੀਲ ਹੈ। ਚਵਾਈ ਦੀ ਕਿਵੇਂ ਆ ਇਹ?
ਹਾਂਜੀ, ਚਵਾਈ ਦੀ ਪੂ- ਇੱਕ ਨੰਬਰ ਆ ਜੀ, ਪੂਰੀ ਵਧੀਆ।
ਚੌਦਾਂ ਕਿਲੋ ਡੰਗ ਦੋ ਡੰਗ ਚਵਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਤਿੰਨ ਟਾਈਮ ਚੋ ਦਾਂਗੇ, ਚਵਾ ਦਾਂਗੇ।
ਤੇ ਨਾਲ ਇਹਦੇ ਆ ਗਈ ਸੱਜਣੋ ਵੱਛੀ, ਉਹ ਆ ਗਈ HF ਦੇ ਵਿੱਚ।
ਹਾਂਜੀ, ਆਪਣੇ ਕੋਲ ਸੂਈ ਦੀ ਵੀਡੀਓ ਵੀ ਹੈਗੀ ਆ ਜੀ, ਜਦੋਂ ਗਾਂ ਸੂਈ ਤੀ ਜੀ।
ਠੀਕ ਆ ਗੱਲ। ਜਦੋਂ ਗਾਂ ਸੂੰਦੀ ਆ ਉਹਦੀ ਵੀਡੀਓ ਆ।
ਹਾਂ ਜੀ, ਹੈਗੀ ਆ ਆਪਣੇ ਕੋਲ।
ਆਓ ਬਾਈ ਕਹਿੰਦਾ ਪੱਕਾ ਪ੍ਰਮਾਣ ਆ, ਕਿਤੇ ਕਈ ਭਰਾ ਸਮਝ ਲੈਣ ਵੀ ਯਾਰ ਇਹ ਹੋਰ ਕੰਪਨੀ ਦੇ ਪਤਾ ਨਹੀਂ ਬੱਚਾ ਹੀ ਲਾਤਾ ਕਿਸੇ ਨੇ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਣੇ ਕੋਲ ਵੀਡੀਓ ਹੈਗੀ ਆ ਬਾਈ, ਕੋਈ ਦੇਖ ਸਕਦਾ ਜੀ।
ਹਾਂ, ਕਿਉਂਕਿ ਉਹ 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 ਤਾਂ ਉਰੇ ਉਰੇ ਲਿਆ, ਗਰੀ ਦਿਖਾਵਾਂ ਤੈਨੂੰ ਮੈਂ, ਉਰੇ ਲਿਆ।
ਹਾਂਜੀ।
ਆ ਆ ਆ ਗੰਦ ਮੰਦ ਸਿੱਟੀ ਜਾਂਦੇ, ਤਾਜ਼ੀ ਆ ਵੱਛੀ, ਇੱਥੋਂ ਜੱਜਮੈਂਟ ਕਰ ਸਕਦੇ ਹੋ, ਬਿਲਕੁਲ ਤਾਜ਼ੀ ਆ ਗਈ।
ਹਾਂਜੀ ਹਾਂਜੀ, ਤਾਜ਼ੀ ਆ ਜੀ। ਹਾਂਜੀ, ਆਪਾਂ ਨੇ ਗੱਭਣ ਲਈ ਤੀ, ਅਗਲੇ ਦੇ ਉਹਦੇ ਘਰੇ ਸੂਪੀ ਤੀ।
ਬਾਕੀ ਠੀਕ ਆ ਗੱਲ।
ਹਾਂਜੀ।
ਤੇ ਉੱਥੋਂ ਦੀ ਵੀਡੀਓ ਆਪਣੇ ਕੋਲ ਹੈਗੀ ਆ ਵੀ ਜਦੋਂ ਵੱਛੀ ਦਿੱਤੀ ਆ।
ਹਾਂ ਜੀ, ਹੈਗੀ। ਹਾਂਜੀ ਹਾਂਜੀ ਹਾਂਜੀ।
ਚੌਦਾਂ ਕਿਲੋ ਦੁੱਧ ਦਾ ਚਵਾ ਦਾਂਗੇ ਡੰਗ ਤੋਂ ਡੰਗ।
ਹਾਂਜੀ, ਤਿੰਨ ਟਾਈਮ ਚਵਾ ਦਾਂਗੇ।
ਹੁਣ ਮੈਂ ਘਟਾ ਲਾ ਦੋ ਕਿਲੋ ਪੂਰਾ ਚੌਦਾਂ।
ਨਹੀਂ ਨਹੀਂ, ਜਮੀ ਨਹੀਂ ਜੀ। ਹਾਂ- ਹਾਂਜੀ ਹਾਂਜੀ ਹਾਂਜੀ।
ਪੈਸੇ ਕਿੰਨੇ ਲਵੇਂਗੇ ਚੌਦਾਂ ਕਿਲੋ ਨਾਲ ਪੈਸੇ?
ਹੈ ਪੈਸੇ ਜੀ ਜਾਇਜ਼ ਇਹਦੇ ਸਤਵੰਜਾ ਹਜ਼ਾਰ ਰੁਪਈਆ ਜੀ।
ਸਤਵੰਜਾ, ਥੋੜਾ ਬਹੁਤਾ ਮਾਣ ਤਾਨ ਹੋ ਜੂ।
ਹਾਂਜੀ, ਹੋ ਜੂਗਾ ਜੀ।
ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਉੱਨੀ ਛੱਤੀ ਸੱਤ ਸੌ ਉਣਹੱਤਰ ਜੀ।
ਪਚਾਨਵੇਂ ਜ਼ੀਰੋ ਉੱਨੀ ਛੱਤੀ ਸੱਤ ਸੌ ਉਣਹੱਤਰ, ਪਿੰਡ ਕੱਟੂ ਵਾਲੀਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਨੇੜੇ ਰਹਿ ਗਿਆ ਧਨੌਲਾ ਤੇ ਬਰਨਾਲਾ।
ਹਾਂਜੀ, ਪਿੰਡ ਬਾਲੀਆਂ ਨੇ। ਹਾਂਜੀ ਹਾਂਜੀ।
ਕੰਮ ਮੁੰਡੇ ਦਾ ਵਪਾਰ ਦਾ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਆ।
ਹਾਂਜੀ
ਸੰਪਰਕ ਬਾਈ ਨਾਲ ਕਰ ਸਕਦੇ ਹੋ ਜਿਹੜੇ ਭਰਾ ਨੂੰ ਇਹਨਾਂ ਚਾਰਾਂ ਚੋਂ ਪਸੰਦ ਆਊ, ਜਾਂ ਕਿਸੇ ਸੱਜਣ ਨੇ ਕੋਈ ਹੋਰ ਪਸ਼ੂ ਲੈਣਾ, ਉਹ ਰਿਕੁਆਇਰਮੈਂਟ ਵੀ ਬਾਈ ਨੂੰ ਕਰ ਦਿਓ।
ਹਾਂਜੀ, ਠੀਕ।
ਧੰਨਵਾਦ ਜੀ।